ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬੀ ਸਾਹਿਤ ਤੇ ਇੱਕ ਬਹੁਤ ਹੀ ਅ, ਖਾਸ ਨਾਵਲ ਤੇ ਗੱਲ ਕਰ ਰਹੇ ਹਾਂ।
ਹਾਂਜੀ।
ਨਾਨਕ ਸਿੰਘ ਦਾ ਪਵਿੱਤਰ ਪਾਪੀ। ਅਸੀਂ ਇਸ ਦੇ ਸ਼ੁਰੂਆਤੀ ਹਿੱਸਿਆਂ ਤੇ, ਮਤਲਬ ਪਹਿਲੇ ਕੁਝ ਕਾਂਡਾਂ ਤੇ ਗੱਲ ਕਰਾਂਗੇ।
ਹਾਂ, ਜਿੱਥੇ ਕਹਾਣੀ ਦੀ ਨੀਂਹ ਰੱਖੀ ਜਾਂਦੀ ਹੈ। ਅਸੀਂ ਮਿਲਦੇ ਹਾਂ ਮੁੱਖ ਪਾਤਰ ਕੇਦਾਰ ਨੂੰ।
ਹਾਂਜੀ, ਕੇਦਾਰ ਜੋ ਇੱਕ ਮੁਸ਼ਕਿਲ ਵਿੱਚ ਘਿਰੇ ਪਰਿਵਾਰ ਲਾਲਾ ਪੰਨਾ ਲਾਲ ਦੇ ਪਰਿਵਾਰ ਕੋਲ ਪਹੁੰਚਦਾ ਹੈ ਤੇ ਉੱਥੋਂ ਹੀ ਕਹਾਣੀ ਦੀਆਂ ਪਰਤਾਂ ਖੁੱਲਣੀਆਂ ਸ਼ੁਰੂ ਹੁੰਦੀਆਂ ਨੇ। ਸਾਡਾ ਮਕਸਦ ਹੈ ਇਹਨਾਂ ਪਾਤਰਾਂ ਦੇ ਰਿਸ਼ਤੇ, ਉਹਨਾਂ ਦੀਆਂ ਮਜਬੂਰੀਆਂ ਤੇ ਖਾਸ ਕਰਕੇ ਉਹ ਨੈਤਿਕ ਸਵਾਲ ਜਿਹੜੇ ਨਾਨਕ ਸਿੰਘ ਉਠਾਉਂਦੇ ਨੇ, ਉਹਨਾਂ ਨੂੰ ਸਮਝਣਾ।
ਬਿਲਕੁਲ, ਖਾਸ ਕਰਕੇ ਇਹ ਪਵਿੱਤਰ ਤੇ ਪਾਪੀ ਵਾਲਾ ਸੰਕਲਪ। ਕੌਣ ਤੈਅ ਕਰਦਾ ਹੈ ਕਿ ਸਿਰਫ ਕੰਮ ਦੇਖੇ ਜਾਂਦੇ ਨੇ ਜਾਂ ਹਾਲਾਤ ਵੀ?
ਸਹੀ ਗੱਲ ਹੈ। ਤਾਂ ਫਿਰ ਸ਼ੁਰੂ ਕਰੀਏ ਕੇਦਾਰ ਦੇ ਆਉਣ ਤੋਂ। ਜਦੋਂ ਉਹ ਪੰਨਾ ਲਾਲ ਦੇ ਘਰ ਪਹੁੰਚਦਾ ਹੈ, ਦਰਵਾਜ਼ਾ ਖੜਕਾਉਂਦਾ ਹੈ, ਤਾਂ ਅੰਦਰ ਦਾ ਮਾਹੌਲ ਕਿਹੋ ਜਿਹਾ ਹੈ? ਮਤਲਬ ਨਾਨਕ ਸਿੰਘ ਨੇ ਕਿਵੇਂ ਬਿਆਨ ਕੀਤਾ ਹੈ?
ਹਾਂ, ਉਹ ਸਿਰਫ ਗਰੀਬੀ ਨਹੀਂ ਦਿਖਾਉਂਦੇ। ਉੱਥੇ ਇੱਕ ਡੂੰਘੀ ਉਦਾਸੀ, ਇੱਕ ਬੇਵਸੀ ਜਿਹੀ ਹੈ। ਕੇਦਾਰ ਜਦੋਂ ਅੰਦਰ ਜਾਂਦਾ ਹੈ ਤਾਂ ਇੱਕ ਭਾਰੀ ਜਿਹਾ ਮਾਹੌਲ ਮਹਿਸੂਸ ਹੁੰਦਾ ਹੈ।
ਅੱਛਾ।
ਇੱਕ ਪਾਸੇ ਪੰਨਾ ਲਾਲ ਜੀ ਬਿਮਾਰ ਪਏ ਨੇ, ਮੰਜੀ ਵੀ ਟੁੱਟੀ ਜਿਹੀ, ਕੱਪੜੇ ਪੁਰਾਣੇ, ਕੰਧਾਂ ਤੇ ਸਿੱਲਣ, ਘਰ 'ਚ ਸਮਾਨ ਦੇ ਨਾਂ ਤੇ ਬਸ ਜ਼ਰੂਰੀ, ਉਹ ਵੀ ਟੁੱਟੀਆਂ ਭੱਜੀਆਂ ਚੀਜ਼ਾਂ। ਇਹ ਸਿਰਫ ਪੈਸੇ ਦੀ ਘਾਟ ਨਹੀਂ, ਉਮੀਦ ਦੀ ਘਾਟ ਲੱਗਦੀ ਹੈ।
ਹੂੰ ਤੇ ਉੱਥੇ ਮੌਜੂਦ ਨੇ ਪੰਨਾ ਲਾਲ ਦੀ ਪਤਨੀ ਤੇ ਧੀ ਵੀ ਨਾ। ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਕੇਦਾਰ ਨੂੰ ਦੇਖ ਕੇ, ਇੱਕ ਅਣਜਾਣ ਬੰਦਾ?
ਪਹਿਲਾਂ ਤਾਂ ਉਹ ਹੈਰਾਨ ਹੁੰਦੀਆਂ ਨੇ, ਥੋੜਾ ਡਰ ਜਿਹਾ ਵੀ ਲੱਗਦਾ ਹੈ, ਸ਼ੱਕੀ ਨਜ਼ਰਾਂ ਨਾਲ ਦੇਖਦੀਆਂ ਨੇ।
ਲਾਜ਼ਮੀ ਹੈ।
ਹਾਂਜੀ, ਆਪਣੀ ਮੁਸੀਬਤ 'ਚ ਘਿਰੇ ਹੋਏ ਨੇ, ਪਤਾ ਨਹੀਂ ਕੌਣ ਆ ਗਿਆ, ਕਿਤੇ ਕੋਈ ਲੈਣਦਾਰ ਨਾ ਹੋਵੇ। ਅੱਖਾਂ 'ਚ ਸਵਾਲ ਹੁੰਦੇ ਨੇ, ਕੌਣ ਹੈ, ਕੀ ਚਾਹੀਦਾ ਹੈ?
ਪਰ ਕੇਦਾਰ ਫਿਰ ਦੱਸਦਾ, ਆਪਣਾ ਤਾਰੁਫ਼ ਕਰਾਂਦਾ ਹੈ ਨਾ?
ਹਾਂ, ਬੜੇ ਸਲੀਕੇ ਨਾਲ। ਉਹ ਦੱਸਦਾ ਹੈ ਕਿ ਪੰਨਾ ਲਾਲ ਜੀ ਨਾਲ ਉਸ ਦਾ ਪੁਰਾਣਾ ਵਾਸਤਾ ਹੈ।
ਅੱਛਾ, ਕਿਸ ਤਰ੍ਹਾਂ ਦਾ ਵਾਸਤਾ? ਇੱਕ ਅਹਿਸਾਨ ਦਾ ਜ਼ਿਕਰ ਆਂਦਾ ਹੈ ਸ਼ਾਇਦ।
ਹਾਂਜੀ, ਬਿਲਕੁਲ। ਕੇਦਾਰ ਦੱਸਦਾ ਹੈ ਕਿ ਕਈ ਸਾਲ ਪਹਿਲਾਂ ਜਦੋਂ ਉਹ ਗਰੀਬ ਵਿਦਿਆਰਥੀ ਸੀ ਤਾਂ ਪੰਨਾ ਲਾਲ ਜੀ ਨੇ ਉਸ ਦੀ ਪੜ੍ਹਾਈ ਵਿੱਚ ਮਦਦ ਕੀਤੀ ਸੀ, ਫੀਸ ਵਗੈਰਾ ਦਿੱਤੀ ਸੀ।
ਉਹ ਤਾਂ ਇਹ ਗੱਲ ਸੀ।
ਹਾਂ, ਤੇ ਇਹ ਸਿਰਫ ਪੈਸੇ ਦੀ ਮਦਦ ਨਹੀਂ ਸੀ, ਇੱਕ ਤਰ੍ਹਾਂ ਦਾ ਹੌਸਲਾ ਸੀ। ਇਸ ਲਈ ਕੇਦਾਰ ਦੇ ਮਨ ਵਿੱਚ ਉਹਨਾਂ ਲਈ ਬਹੁਤ ਇੱਜ਼ਤ ਹੈ ਤੇ ਇੱਕ ਕਰਜ਼ ਦਾ ਅਹਿਸਾਸ ਵੀ।
ਤੇ ਜਦੋਂ ਉਹ ਪਰਿਵਾਰ ਦੀ ਇਹ ਹਾਲਤ ਦੇਖਦਾ ਹੈ ਤਾਂ ਉਹ ਕਰਜ਼ ਇੱਕ ਜ਼ਿੰਮੇਵਾਰੀ ਬਣ ਜਾਂਦਾ ਹੈ।
ਬਿਲਕੁਲ, ਉਹ ਮਹਿਸੂਸ ਕਰਦਾ ਹੈ ਕਿ ਹੁਣ ਮੇਰੀ ਵਾਰੀ ਹੈ ਕੁਝ ਕਰਨ ਦੀ।
ਪਰ ਇਹ ਫੈਸਲਾ ਲੈਣਾ ਕਿ ਮੈਂ ਹੁਣ ਇਹਨਾਂ ਦੀ ਮਦਦ ਕਰਨੀ ਹੈ, ਇਹਨਾਂ ਨਾਲ ਰਹਿਣਾ ਹੈ, ਇਹ ਸੌਖਾ ਤਾਂ ਨਹੀਂ ਹੋਣਾ। ਉਸ ਦੀ ਆਪਣੀ ਵੀ ਤਾਂ ਕੋਈ ਜ਼ਿੰਦਗੀ ਹੋਵੇਗੀ।
ਨਹੀਂ, ਬਿਲਕੁਲ ਸੌਖਾ ਨਹੀਂ। ਨਾਵਲ 'ਚ ਲੱਗਦਾ ਹੈ ਕਿ ਕੇਦਾਰ ਆਪ ਵੀ ਕੋਈ ਬਹੁਤਾ ਅਮੀਰ ਨਹੀਂ, ਪਰ ਉਹ ਉਸ ਵੇਲੇ ਆਪਣਾ ਸਭ ਕੁਝ ਭੁੱਲ ਜਾਂਦਾ ਹੈ।
ਹੂੰ।
ਉਸ ਨੂੰ ਬਸ ਉਹ ਪਰਿਵਾਰ ਦਿਸਦਾ ਹੈ ਜਿਸ ਨੂੰ ਉਸ ਦੀ ਲੋੜ ਹੈ। ਇਹ ਮਤਲਬ ਇੱਕ ਵੱਡੀ ਕੁਰਬਾਨੀ ਹੈ, ਆਪਣੀਆਂ ਇੱਛਾਵਾਂ ਪਿੱਛੇ ਰੱਖ ਕੇ ਕਿਸੇ ਹੋਰ ਲਈ ਜਿਉਣ ਦਾ ਫੈਸਲਾ।
ਤੇ ਉਹ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ ਹੈ, ਪਰ ਸਿਰਫ ਰਹਿਣ ਨਾਲ ਤਾਂ ਗੱਲ ਨਹੀਂ ਬਣਦੀ। ਪੈਸੇ ਦੀ ਲੋੜ ਤਾਂ ਹੈਗੀ ਹੈ, ਇਲਾਜ ਲਈ, ਘਰ ਦੇ ਖਰਚ ਲਈ। ਉਹਦਾ ਕੀ ਹੱਲ ਕਰਦਾ ਕੇਦਾਰ?
ਹਾਂ, ਇਹੀ ਅਗਲੀ ਚੁਣੌਤੀ ਹੈ। ਉਹ ਫੌਰਨ ਕੰਮ ਲੱਭਣ ਨਿਕਲ ਪੈਂਦਾ ਹੈ। ਸੌਖਾ ਨਹੀਂ ਹੁੰਦਾ ਕੰਮ ਲੱਭਣਾ ਜਦੋਂ ਸਿਰ ਤੇ ਇੰਨੀ ਜ਼ਿੰਮੇਵਾਰੀ ਹੋਵੇ।
ਹਾਂਜੀ।
ਕਈ ਥਾਂ ਧੱਕੇ ਖਾਂਦਾ, ਨਿਰਾਸ਼ ਵੀ ਹੁੰਦਾ, ਪਰ ਹਿੰਮਤ ਨਹੀਂ ਹਾਰਦਾ। ਆਖਿਰ ਉਸ ਨੂੰ ਇੱਕ ਘੜੀ ਸਾਜ਼ ਦੀ ਦੁਕਾਨ ਤੇ ਕੰਮ ਮਿਲ ਜਾਂਦਾ ਹੈ।
ਅੱਛਾ, ਕੜੀਸਾਜ਼ ਕੋਲ। ਤੇ ਉੱਥੇ ਉਹ ਕੰਮ ਕਿਵੇਂ ਕਰਦਾ ਹੈ? ਮਿਹਨਤ, ਇਮਾਨਦਾਰੀ?
ਪੂਰੀ ਲਗਨ ਨਾਲ। ਉਹ ਜਾਣਦਾ ਹੈ ਕਿ ਉਸ ਦੀ ਕਮਾਈ ਤੇ ਪੂਰੇ ਪਰਿਵਾਰ ਦੀ ਆਸ ਹੈ। ਇੰਨੀ ਮਿਹਨਤ ਤੇ ਇਮਾਨਦਾਰੀ ਨਾਲ ਕੰਮ ਕਰਦਾ ਹੈ ਕਿ ਘੜੀ ਸਾਜ਼ ਮਾਲਕ ਵੀ ਉਸ ਤੋਂ ਪ੍ਰਭਾਵਿਤ ਹੁੰਦਾ ਹੈ।
ਹੂੰ, ਮਾਲਿਕ ਨੋਟਿਸ ਕਰਦਾ ਹੈ।
ਹਾਂ, ਉਹ ਦੇਖਦਾ ਹੈ ਕਿ ਇਹ ਮੁੰਡਾ ਸਿਰਫ ਕੰਮ ਨਹੀਂ ਕਰ ਰਿਹਾ, ਇਹਦੇ 'ਚ ਕੋਈ ਖਾਸ ਗੱਲ ਹੈ, ਕੋਈ ਨੇਕੀ, ਕੋਈ ਜ਼ਿੰਮੇਵਾਰੀ ਦਾ ਅਹਿਸਾਸ।
ਤੇ ਇੱਥੇ ਉਹ ਗੱਲ ਆਉਂਦੀ ਹੈ ਜੋ ਉਸ ਨੂੰ ਪਵਿੱਤਰ ਬਣਾਉਂਦੀ ਹੈ ਸ਼ਾਇਦ। ਉਹ ਆਪਣੀ ਕਮਾਈ ਦਾ ਕੀ ਕਰਦਾ ਹੈ?
ਉਹ ਆਪਣੀ ਤਨਖਾਹ ਦਾ ਇੱਕ-ਇੱਕ ਪੈਸਾ ਲਿਆ ਕੇ ਸਿੱਧਾ ਪੰਨਾ ਲਾਲ ਦੀ ਪਤਨੀ ਦੇ ਹੱਥ ਤੇ ਰੱਖ ਦਿੰਦਾ ਹੈ।
ਸਾਰੀ ਦੀ ਸਾਰੀ?
ਹਾਂਜੀ, ਬਿਲਕੁਲ। ਆਪਣੇ ਲਈ ਬਸ ਆਉਣ ਜਾਣ ਦਾ ਕਿਰਾਇਆ ਜਾਂ ਕੋਈ ਨਿੱਕਾ ਮੋਟਾ ਖਰਚ, ਬਾਕੀ ਸਭ ਉਸ ਪਰਿਵਾਰ ਲਈ, ਜਿਵੇਂ ਉਸ ਦੀ ਆਪਣੀ ਜ਼ਿੰਦਗੀ ਰੁਕ ਗਈ ਹੋਵੇ।
ਇਹ ਦੇਖ ਕੇ ਵੀਣਾ ਦੇ ਮਨ ਤੇ ਕੀ ਅਸਰ ਪੈਂਦਾ ਹੋਊ? ਸ਼ੁਰੂ 'ਚ ਤਾਂ ਉਹ ਸ਼ੱਕ ਕਰ ਰਹੀ ਸੀ।
ਹਾਂ, ਪਰ ਜਦੋਂ ਉਹ ਰੋਜ਼ ਦੇਖਦੀ ਹੈ ਕਿ ਇਹ ਬੰਦਾ ਸਾਡੇ ਲਈ ਆਪਣਾ ਆਪ ਮਾਰ ਰਿਹਾ ਹੈ ਬਿਨਾਂ ਕਿਸੇ ਮਤਲਬ ਦੇ, ਤਾਂ ਉਹ ਸ਼ੱਕ ਹੌਲੀ-ਹੌਲੀ ਖਤਮ ਹੋ ਜਾਂਦਾ।
ਤੇ ਉਸ ਦੀ ਥਾਂ ਕੀ ਲੈਂਦਾ?
ਪਹਿਲਾਂ ਹੈਰਾਨੀ, ਫਿਰ ਹਮਦਰਦੀ, ਫਿਰ ਇੱਜ਼ਤ ਤੇ ਫਿਰ ਇੱਕ ਡੂੰਘੀ ਕਦਰ। ਉਹ ਮਹਿਸੂਸ ਕਰਨ ਲੱਗਦੀ ਹੈ ਕੇਦਾਰ ਦੀ ਥਕਾਵਟ, ਉਸ ਦੀਆਂ ਕੁਰਬਾਨੀਆਂ ਨੂੰ।
ਕੀ ਇਹ ਰਿਸ਼ਤਾ ਸਿਰਫ ਇੱਜ਼ਤ ਤੱਕ ਰਹਿੰਦਾ ਹੈ ਜਾਂ ਕੁਝ ਹੋਰ ਨੇੜਤਾ ਵੀ ਆਉਂਦੀ ਹੈ? ਹਾਲਾਤ ਉਹਨਾਂ ਨੂੰ ਕਾਫੀ ਨੇੜੇ ਲੈ ਆਉਂਦੇ ਨੇ।
ਇਹੀ ਤਾਂ ਨਾਨਕ ਸਿੰਘ ਦੀ ਖੂਬਸੂਰਤੀ ਹੈ। ਕੇਦਾਰ ਸ਼ੁਰੂ ਤੋਂ ਵੀਨਾ ਨੂੰ ਭੈਣ ਜੀ ਕਹਿੰਦਾ ਹੈ, ਭੈਣ ਹੀ ਸਮਝਦਾ ਹੈ। ਪਰ ਹਾਲਾਤ, ਇੱਕ ਘਰ, ਦੁੱਖ ਸੁੱਖ ਸਾਂਝੇ, ਇੱਕ ਦੂਜੇ ਦਾ ਸਹਾਰਾ, ਤਾਂ ਇੱਕ ਅਣਕਹੀ ਜਿਹੀ ਨੇੜਤਾ, ਇੱਕ ਸਮਝ ਤਾਂ ਪੈਦਾ ਹੋ ਹੀ ਜਾਂਦੀ ਹੈ।
ਹਾਂ।
ਜ਼ਰੂਰੀ ਨਹੀਂ ਰੋਮਾਂਟਿਕ ਹੋਵੇ, ਪਰ ਇੱਕ ਡੂੰਘੀ ਭਾਵਨਾਤਮਕ ਸਾਂਝ ਜ਼ਰੂਰ ਬਣਦੀ ਹੈ। ਉਹ ਬਿਨਾਂ ਬੋਲੇ ਇੱਕ ਦੂਜੇ ਦੀ ਗੱਲ ਸਮਝਣ ਲੱਗਦੇ ਨੇ।
ਸਮਾਜ ਦਾ ਡਰ, ਨੈਤਿਕ ਬੰਧਨ, ਉਹ ਵੀ ਤਾਂ ਹੋਣਗੇ ਨਾ?
ਬਿਲਕੁਲ, ਇਹੀ ਤਾਂ ਅਸਲ ਸੰਘਰਸ਼ ਹੈ ਕੇਦਾਰ ਦਾ। ਇੱਕ ਪਾਸੇ ਪਰਿਵਾਰ ਦੀ ਜ਼ਿੰਮੇਵਾਰੀ, ਅਹਿਸਾਨ, ਦੂਜੇ ਪਾਸੇ ਵੀਨਾ ਲਈ ਇੱਜ਼ਤ ਵਾਲੀ ਪਰ ਨੇੜਤਾ ਵਾਲੀ ਭਾਵਨਾ, ਜਿਸ ਦਾ ਨਾਮ ਉਹ ਖੁਦ ਵੀ ਨਹੀਂ ਜਾਣਦਾ।
ਤੇ ਤੀਜਾ, ਸਭ ਤੋਂ ਵੱਡਾ?
ਸਭ ਤੋਂ ਵੱਡਾ ਡਰ, ਲੋਕ ਕੀ ਕਹਿਣਗੇ? ਉਸ ਵੇਲੇ ਦਾ ਸਮਾਜ, ਇੱਕ ਜਵਾਨ ਮੁੰਡਾ ਕੁੜੀ ਇੱਕੋ ਘਰ, ਬਹੁਤ ਛੇਤੀ ਗਲਤ ਮਤਲਬ ਕੱਢ ਲੈਂਦਾ ਸੀ। ਇਹੀ ਤਾਂ ਹੈ ਨੈਤਿਕ ਦੁਵਿਧਾ, ਪਵਿੱਤਰ ਪਾਪੀ ਵਾਲੀ।
ਤੇ ਇਸੇ ਦੌਰਾਨ ਕਹਾਣੀ 'ਚ ਇੱਕ ਵੱਡਾ ਮੋੜ ਆਉਂਦਾ ਹੈ, ਪੰਨਾ ਲਾਲ ਜੀ ਦੀ ਮੌਤ ਹੋ ਜਾਂਦੀ ਹੈ। ਇਸ ਦਾ ਕੀ ਅਸਰ ਹੁੰਦਾ ਹੈ?
ਪੰਨਾ ਲਾਲ ਜੀ ਦੀ ਮੌਤ ਨਾਲ ਸਥਿਤੀ ਹੋਰ ਵੀ ਮਤਲਬ ਗੰਭੀਰ ਹੋ ਜਾਂਦੀ ਹੈ।
ਜਦੋਂ ਤੱਕ ਉਹ ਸਨ, ਭਾਵੇਂ ਬਿਮਾਰ ਸਨ, ਪਰ ਘਰ ਵਿੱਚ ਇੱਕ ਬਜ਼ੁਰਗ, ਇੱਕ ਮਰਦ ਮੌਜੂਦ ਸੀ।
ਹਾਂ, ਇੱਕ ਆਸਰਾ ਸੀ।
ਹਾਂਜੀ, ਉਹਨਾਂ ਦੀ ਮੌਤ ਤੋਂ ਬਾਅਦ ਕੇਦਾਰ ਹੀ ਸਭ ਕੁਝ ਬਣ ਜਾਂਦਾ ਹੈ। ਹੁਣ ਜ਼ਿੰਮੇਵਾਰੀ ਸਿਰਫ ਪੈਸੇ ਕਮਾਉਣ ਦੀ ਨਹੀਂ, ਉਹਨਾਂ ਦੋ ਔਰਤਾਂ ਦੀ ਇੱਜ਼ਤ, ਉਹਨਾਂ ਦੀ ਸੁਰੱਖਿਆ ਦੀ ਵੀ ਬਣ ਜਾਂਦੀ ਹੈ। ਬੋਝ ਹੋਰ ਵੱਧ ਜਾਂਦਾ ਹੈ।
ਇਸ ਨਾਲ ਤਾਂ ਕੇਦਾਰ ਤੇ ਵੀਨਾ ਦਾ ਰਿਸ਼ਤਾ ਹੋਰ ਵੀ ਜ਼ਿਆਦਾ ਲੋਕਾਂ ਦੀਆਂ ਨਜ਼ਰਾਂ 'ਚ ਆ ਗਿਆ ਹੋਣਾ, ਨਹੀਂ? ਗੱਲਾਂ ਹੋਰ ਵੱਧ ਗਈਆਂ ਹੋਣਗੀਆਂ।
ਯਕੀਨਨ, ਇੱਕ ਜਵਾਨ ਮੁੰਡੇ ਦਾ ਦੋ ਇਕੱਲੀਆਂ ਔਰਤਾਂ ਦੇ ਘਰ ਰਹਿਣਾ, ਭਾਵੇਂ ਨੀਅਤ ਕਿੰਨੀ ਵੀ ਸਾਫ਼ ਹੋਵੇ, ਲੋਕਾਂ ਨੂੰ ਤਾਂ ਗੱਲਾਂ ਬਣਾਉਣ ਦਾ ਮੌਕਾ ਮਿਲ ਜਾਂਦਾ ਹੈ।
ਹੂੰ।
ਕੇਦਾਰ ਦੀ ਹਰ ਗੱਲ ਤੇ ਸ਼ੱਕ ਕੀਤਾ ਜਾਣ ਲੱਗਦਾ ਹੈ। ਉਸ ਦੀ ਸੇਵਾ, ਉਸ ਦੀ ਨੇਕੀ, ਸਭ ਤੇ ਸਵਾਲ ਉੱਠਣ ਲੱਗਦੇ ਨੇ। ਇੱਥੇ ਪਵਿੱਤਰ ਪਾਪੀ ਵਾਲੀ ਗੱਲ ਪੂਰੀ ਤਰ੍ਹਾਂ ਸਾਹਮਣੇ ਆਉਂਦੀ ਹੈ। ਕੰਮ ਪਵਿੱਤਰ, ਪਰ ਹਾਲਾਤ ਤੇ ਲੋਕਾਂ ਦੀਆਂ ਨਜ਼ਰਾਂ ਉਸ ਨੂੰ ਪਾਪੀ ਬਣਾ ਰਹੀਆਂ ਨੇ।
ਜੇ ਕੁਝ ਖਾਸ ਘਟਨਾਵਾਂ ਦੀ ਗੱਲ ਕਰੀਏ, ਪੰਨਾ ਲਾਲ ਜੀ ਦੀ ਬਿਮਾਰੀ ਤੇ ਮੌਤ ਦੇ ਸੀਨ ਨਾਨਕ ਸਿੰਘ ਨੇ ਕਿਵੇਂ ਦਿਖਾਏ ਨੇ?
ਬਹੁਤ ਹੀ ਭਾਵੁਕ ਤੇ ਯਥਾਰਥਵਾਦੀ ਢੰਗ ਨਾਲ। ਪੰਨਾ ਲਾਲ ਜੀ ਦੀ ਬੇਵਸੀ, ਅੱਖਾਂ 'ਚ ਪਰਿਵਾਰ ਦੀ ਚਿੰਤਾ ਪੜਨ ਵਾਲੇ ਨੂੰ ਹਲੂਣ ਦਿੰਦੀ ਹੈ। ਮੌਤ ਵੇਲੇ ਦੁੱਖ ਦੇ ਨਾਲ ਇੱਕ ਅਜੀਬ ਸ਼ਾਂਤੀ ਵੀ ਹੈ, ਜਿਵੇਂ ਉਹਨਾਂ ਨੂੰ ਛੁਟਕਾਰਾ ਮਿਲ ਗਿਆ।
ਪਰ ਪਰਿਵਾਰ ਲਈ ਤਾਂ ਦੁੱਖਾਂ ਦਾ ਨਵਾਂ ਦੌਰ ਸ਼ੁਰੂ ਹੋਇਆ।
ਹਾਂ, ਤੇ ਉਸ ਔਖੇ ਵੇਲੇ ਕੇਦਾਰ ਹੀ ਸਭ ਤੋਂ ਵੱਡਾ ਸਹਾਰਾ ਬਣਦਾ ਹੈ। ਸਾਰੀਆਂ ਰਸਮਾਂ ਕਰਦਾ ਹੈ, ਹੌਸਲਾ ਦਿੰਦਾ ਹੈ।
ਤੇ ਕੇਦਾਰ ਤੇ ਵੀਨਾ ਵਿਚਕਾਰ ਗੱਲਾਂ ਕਿਹੋ ਜੀਆਂ ਹੁੰਦੀਆਂ ਨੇ? ਪੈਸਿਆਂ ਦੀ ਤੰਗੀ ਬਾਰੇ, ਅੱਗੇ ਕੀ ਬਣੂਗਾ ਇਸ ਬਾਰੇ?
ਹਾਂ, ਕਈ ਵਾਰ ਬਸ ਚੁੱਪਚਾਪ ਬੈਠੇ ਭਵਿੱਖ ਬਾਰੇ ਸੋਚਦੇ ਨੇ। ਕਦੀ ਵੀਨਾ ਹੌਲੀ ਜੀ ਪੁੱਛਦੀ ਹੈ ਖਰਚੇ ਬਾਰੇ, ਕਦੇ ਕੇਦਾਰ ਤਸੱਲੀ ਦਿੰਦਾ ਹੈ। ਇੱਕ ਗੱਲ ਹੋਰ ਨਜ਼ਰ ਆਉਂਦੀ ਹੈ, ਵੀਨਾ ਨੂੰ ਕੇਦਾਰ ਦੀ ਫਿਕਰ ਹੁੰਦੀ ਹੈ।
ਅੱਛਾ।
ਹਾਂ, ਉਹ ਦੇਖਦੀ ਹੈ ਕਿ ਉਹ ਆਪਣੀ ਸਿਹਤ ਦਾ ਖਿਆਲ ਨਹੀਂ ਰੱਖ ਰਿਹਾ, ਦਿਨ ਰਾਤ ਕੰਮ, ਉਹ ਟੋਕਦੀ ਹੈ, ਆਰਾਮ ਕਰਨ ਲਈ ਕਹਿੰਦੀ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਉਹਨਾਂ ਦੇ ਆਪਸੀ ਰਿਸ਼ਤੇ, ਇੱਕ ਦੂਜੇ ਲਈ ਫਿਕਰ ਨੂੰ ਦਿਖਾਉਂਦੀਆਂ ਨੇ।
ਤੇ ਕੜੀਸਾਜ਼ ਮਾਲਿਕ ਨਾਲ ਰਿਸ਼ਤਾ, ਉਹ ਹਮੇਸ਼ਾ ਚੰਗਾ ਰਹਿੰਦਾ?
ਸ਼ੁਰੂ 'ਚ ਤਾਂ ਮਾਲਿਕ ਬਹੁਤ ਖੁਸ਼ ਹੁੰਦਾ ਹੈ, ਪਰ ਜਿਵੇਂ-ਜਿਵੇਂ ਕੇਦਾਰ ਦੀਆਂ ਜ਼ਿੰਮੇਵਾਰੀਆਂ ਵੱਧਦੀਆਂ ਨੇ, ਕਦੇ ਪੈਸੇ ਪਹਿਲਾਂ ਚਾਹੀਦੇ ਹੁੰਦੇ, ਕਦੇ ਛੁੱਟੀ, ਇਹ ਗੱਲਾਂ ਹੌਲੀ-ਹੌਲੀ ਮਾਲਿਕ ਦੇ ਮਨ 'ਚ, ਕੀ ਕਹਿੰਦੇ ਨੇ, ਸ਼ੱਕ ਪੈਦਾ ਕਰ ਸਕਦੀਆਂ ਨੇ।
ਹੂੰ, ਸਮਝ ਸਕਦਾ।
ਜਾਂ ਸ਼ਾਇਦ ਉਹ ਕੇਦਾਰ ਦੀਆਂ ਮਜਬੂਰੀਆਂ ਨੂੰ ਪੂਰੀ ਤਰ੍ਹਾਂ ਸਮਝ ਨਾ ਸਕੇ। ਅੱਗੇ ਜਾ ਕੇ ਇਹ ਰਿਸ਼ਤਾ ਵੀ ਥੋੜਾ ਤਣਾਅ ਵਾਲਾ ਹੋ ਸਕਦਾ ਹੈ।
ਤੇ ਅਖੀਰ ਵਿੱਚ ਵੀਨਾ ਦੀ ਮਾਂ, ਉਹਨਾਂ ਦਾ ਕੀ ਰੋਲ ਹੈ? ਇੱਕ ਮਾਂ, ਇੱਕ ਵਿਧਵਾ, ਉਹ ਕੇਦਾਰ ਨੂੰ ਕਿਵੇਂ ਦੇਖਦੀ ਹੈ?
ਉਹਨਾਂ ਦਾ ਕਿਰਦਾਰ ਬਹੁਤ ਅ, ਗੁੰਝਲਦਾਰ ਹੈ। ਇੱਕ ਪਾਸੇ ਤਾਂ ਉਹ ਕੇਦਾਰ ਦੀ ਬਹੁਤ ਸ਼ੁਕਰਗੁਜ਼ਾਰ ਹੈ, ਜਾਣਦੀ ਹੈ ਜੇ ਇਹ ਨਾ ਹੁੰਦਾ ਤਾਂ ਪਤਾ ਨਹੀਂ ਕੀ ਬਣਦਾ।
ਸਹੀ ਗੱਲ ਹੈ।
ਪਰ ਦੂਜੇ ਪਾਸੇ ਉਹ ਇੱਕ ਮਾਂ ਹੈ, ਧੀ ਦੇ ਭਵਿੱਖ ਦੀ ਚਿੰਤਾ ਹੈ, ਸਮਾਜ ਦੀਆਂ ਨਜ਼ਰਾਂ ਦਾ ਡਰ ਹੈ। ਉਹ ਦੇਖ ਰਹੀ ਹੈ ਕੇਦਾਰ ਤੇ ਵੀਨਾ ਦੀ ਨੇੜਤਾ ਨੂੰ।
ਭਾਵੇਂ ਕੇਦਾਰ ਤੇ ਭਰੋਸਾ ਹੈ, ਪਰ ਲੋਕ ਕੀ ਕਹਿਣਗੇ ਦਾ ਡਰ ਉਸ ਨੂੰ ਅੰਦਰੋਂ ਖਾਂਦਾ ਹੈ।
ਤਾਂ ਉਹਨਾਂ ਦੇ ਵਿਵਹਾਰ 'ਚ ਵੀ ਫਰਕ ਆਉਂਦਾ ਹੋਣਾ?
ਹਾਂ, ਕਦੇ ਬਹੁਤ ਨਿੱਘ ਦਿੰਦੀ ਹੈ, ਕਦੇ ਇੱਕ ਅਜੀਬ ਜਿਹੀ ਦੂਰੀ, ਠੰਡਕ ਜਿਹੀ ਆ ਜਾਂਦੀ ਹੈ। ਉਹ ਵੀ ਹਾਲਾਤ ਤੇ ਸਮਾਜ ਦੇ ਦਬਾਅ 'ਚ ਪਿਸ ਰਹੀ ਹੈ।
ਤਾਂ ਕੁੱਲ ਮਿਲਾ ਕੇ ਇਹਨਾਂ ਸ਼ੁਰੂਆਤੀ ਹਿੱਸਿਆਂ ਵਿੱਚ ਨਾਨਕ ਸਿੰਘ ਸਿਰਫ ਕਹਾਣੀ ਨਹੀਂ ਕਹਿ ਰਹੇ, ਉਹ ਮਨੁੱਖੀ ਰਿਸ਼ਤਿਆਂ, ਜਜ਼ਬਾਤਾਂ, ਸਮਾਜ ਦੀਆਂ ਸੱਚਾਈਆਂ, ਨੈਤਿਕ ਦੁਵਿਧਾਵਾਂ, ਇਹ ਸਭ ਕੁਝ ਸਾਡੇ ਸਾਹਮਣੇ ਰੱਖ ਰਹੇ ਨੇ।
ਬਿਲਕੁਲ, ਤੇ ਕਿਸੇ ਨੂੰ ਸਿਰਫ ਚੰਗਾ ਜਾਂ ਮਾੜਾ ਨਹੀਂ ਦਿਖਾਉਂਦੇ, ਹਰ ਕੋਈ ਹਾਲਾਤ ਦਾ ਮਾਰਿਆ ਹੈ। ਕੇਦਾਰ ਦੇ ਇਰਾਦੇ ਨੇਕ ਨੇ, ਪਰ ਨਤੀਜੇ ਜਾਂ ਲੋਕਾਂ ਦੀ ਸੋਚ ਉਸ ਨੂੰ ਪਾਪੀ ਬਣਾ ਸਕਦੀ ਹੈ।
ਹਾਂ, ਉਹ ਪਵਿੱਤਰ ਤੇ ਪਾਪ ਵਿਚਲੀ ਧੁੰਦਲੀ ਲਕੀਰ ਦਿਖਾਉਂਦੇ ਨੇ।
ਹਾਂਜੀ, ਕਿ ਇਹ ਸਿਰਫ ਕਾਲਾ ਚਿੱਟਾ ਨਹੀਂ, ਬਹੁਤ ਸਾਰੇ ਸਲੇਟੀ ਰੰਗ ਵੀ ਨੇ।
ਤੇ ਇਹ ਵੀ ਸਾਫ਼ ਹੈ ਕਿ ਗਰੀਬੀ ਕਿਵੇਂ ਸਭ ਕੁਝ ਤੇ ਅਸਰ ਪਾਉਂਦੀ ਹੈ, ਰਹਿਣ-ਸਹਿਣ, ਰਿਸ਼ਤੇ, ਇੱਥੋਂ ਤੱਕ ਕਿ ਨੈਤਿਕ ਫੈਸਲਿਆਂ ਤੇ ਵੀ।
ਹਾਂ, ਗਰੀਬੀ ਇੱਥੇ ਇੱਕ ਤਰ੍ਹਾਂ ਨਾਲ ਕਹਾਣੀ ਦਾ ਪਾਤਰ ਹੀ ਹੈ ਤੇ ਨਾਲ ਹੀ ਸਮਾਜ ਦਾ ਦਬਾਅ, ਲੋਕ ਕੀ ਕਹਿਣਗੇ ਦਾ ਡਰ, ਖਾਸ ਕਰਕੇ ਔਰਤਾਂ ਦੇ ਸੰਦਰਭ ਵਿੱਚ।
ਬਿਲਕੁਲ। ਤਾਂ ਅਸੀਂ ਇਸ ਗੱਲਬਾਤ ਦੇ ਅਖੀਰ ਵੱਲ ਵਧ ਰਹੇ ਹਾਂ। ਇੱਕ ਆਖਰੀ ਸਵਾਲ ਜਾਂ ਵਿਚਾਰ ਜੋ ਸਰੋਤਿਆਂ ਲਈ ਛੱਡਿਆ ਜਾ ਸਕਦਾ ਹੈ?
ਮੇਰੇ ਖਿਆਲ 'ਚ ਸਭ ਤੋਂ ਵੱਡਾ ਸਵਾਲ ਇਹੀ ਉੱਭਰਦਾ ਹੈ ਕਿ ਕਿਸੇ ਦੇ ਕੰਮਾਂ ਨੂੰ ਕਿਵੇਂ ਪਰਖਣਾ ਚਾਹੀਦਾ ਹੈ, ਸਿਰਫ ਨਤੀਜਿਆਂ ਤੋਂ ਜਾਂ ਸਮਾਜ ਉਹਨਾਂ ਨੂੰ ਕਿਵੇਂ ਦੇਖਦਾ ਹੈ ਉਸ ਤੋਂ?
ਜਾਂ ਫਿਰ ਨੀਅਤ ਤੇ ਮਜਬੂਰੀ ਨੂੰ ਵੀ ਸਮਝਣਾ ਚਾਹੀਦਾ ਹੈ।
ਹਾਂਜੀ, ਬਿਲਕੁਲ। ਕੇਦਾਰ ਦੇ ਮਾਮਲੇ 'ਚ ਜੇ ਉਸ ਦੇ ਨੇਕ ਕੰਮਾਂ ਕਰਕੇ ਵੀ ਉਸ ਨੂੰ ਬਦਨਾਮੀ ਮਿਲਦੀ ਹੈ, ਤਾਂ ਅਸਲ ਪਾਪ ਕਿਸ ਦਾ ਹੈ? ਕੇਦਾਰ ਦਾ ਜਾਂ ਉਸ ਸਮਾਜ ਦਾ ਜੋ ਨੇਕੀ ਨੂੰ ਪਛਾਣਨ ਦੀ ਬਜਾਏ ਬਦਨਾਮ ਕਰਦਾ ਹੈ?
ਬਹੁਤ ਹੀ ਡੂੰਘਾ ਸਵਾਲ ਹੈ ਸੋਚਣ ਲਈ।